ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਹੈਗਾ ਮੰਡੇ, ਜਨਮ ਅਸ਼ਟਮੀ ਦੀਆਂ ਸਾਰੇ ਭੈਣ ਭਾਈਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਨਮ ਅਸ਼ਟਮੀ ਦਾ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀ ਲੈ ਕੇ ਆਵੇ ਤੇ ਲੋਕਾਂ ਲਈ ਵੱਡੀਆਂ ਵੱਡੀਆਂ ਉਮਰਾਂ ਲੈ ਕੇ ਆਵੇ। ਤੇ ਚਲੋ ਆਪਾਂ ਦੇਖਦੇ ਹਾਂ, ਬਾਹਰ ਬੀਬੀ ਲੱਗੀ ਹੋਈ ਹੈ ਸਬਜ਼ੀਆਂ ਦੇਖਣ। ਭਿੰਡੀਆਂ ਰਹਿ ਗਈਆਂ ਕੱਲੀਆਂ, ਹੋਰ ਤਾਂ ਕੁਝ ਨਹੀਂ ਹੈਗਾ। ਐਤਕੀ ਤਾਂ ਸਬਜ਼ੀਆਂ ਸੁਬਜ਼ੀਆਂ ਦਾ ਬੁਰਾ ਹਾਲ ਹੀ ਸੀਗਾ। ਚਲੋ ਮੈਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਬੀਬੀ ਲੱਗੀ ਹੋਈ ਹੈ ਭਿੰਡੀਆਂ ਤੋੜਨ।
ਰੋਜ਼ ਲੈ ਪੈਂਦੇ ਮੈਨੂੰ।
ਥੋੜੇ ਥੋੜੇ ਨਾਲ ਚਲੋ ਐਂ 2-3 ਦਿਨਾਂ 'ਚ ਸਬਜ਼ੀ ਦਾ ਡੰਗ ਜਿਹਾ ਬਣ ਜਾਂਦਾ।
ਸਬਜ਼ੀ ਬਣ ਜੂ।
ਹੂੰ।
ਅੱਛਾ ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਹੈ ਬਾਈ?
ਹਾਂਜੀ, ਠੀਕ ਹੈ ਬੀਬੀ।
ਕੀ ਹੋ ਗਿਆ ਸੀ?
ਉਹ ਜ਼ੋਰ ਜਿਹਾ ਸੀਗਾ, ਜ਼ੋਰ ਜਿਹਾ ਹੋ ਗਿਆ ਸੀਗਾ ਤੇ ਲੱਤਾਂ ਬਾਹਾਂ ਤੁਰਿਆ ਨਹੀਂ ਜਾਂਦਾ, ਨਾ ਖੜਿਆ ਜਾਂਦਾ।
ਹੈਂ? ਅੱਛਾ ਅੱਛਾ, ਹੁਣ ਠੀਕ? ਹੁਣ ਠੀਕ ਹੈ?
ਹਾਂਜੀ ਬੀਬੀ, ਹੁਣ ਠੀਕ ਆ, ਦਵਾਈਆਂ ਲਈ ਜਾਂਦੇ।
ਹਜੇ ਨਾ ਆਉਂਦਾ ਫਿਰ ਤੁਸੀਂ ਕਰ ਲੈਂਦੀਆਂ, ਗਰਮੀ ਆ।
ਇਹਨੂੰ ਤਾਂ ਅਸੀਂ ਦਮ ਦਵਾਤਾ ਸੀ ਜੀ, ਅਸੀਂ ਆਖਿਆ ਬਾਈ ਜਾ।
ਨਹੀਂ,
ਵੀ ਜੀ ਖੜ ਗਿਆ, ਵੀ ਜੀ ਤੁਰ ਪਿਆ, ਨਾਲ ਕਰਾ ਲਿਆ, ਆਹ ਕਰ ਲਿਆ, ਕਰ ਲਿਆ।
ਪਰ ਉਹ ਗਰਮੀ ਹੈ ਨਾ ਹਜੇ, ਜੇ ਨਹੀਂ ਠੀਕ ਸੀ ਤਾਂ ਹੋਰ ਥੋੜੇ ਦਿਨ ਨਾ ਆਉਂਦਾ ਹਨਾ।
ਹਾਂਜੀ।
ਹੂੰ।
ਨਾ ਫਿਰ ਇਹ ਕਹਿੰਦੇ ਵੀ ਚੱਲ ਠੀਕ ਆ।
ਫਿਰ ਇਹ ਵੀ ਢਾਬੇ ਤੇ ਜਾਂਦੀਆਂ, ਰੋਟੀ ਪਾਣੀ ਬਣਾਉਣ ਕਰਦੀ ਆ, ਇਹ ਵੀ 12 10 11 ਵਜੇ ਜਾਣੀ ਆ ਤੇ ਓਨੇ ਵਜੇ ਆਉਣੀ ਆ, 3 4 ਵਜੇ
ਠੀਕ ਹੈ।
4 ਵਜੇ ਆਵਾਂਗੇ।
ਆਉਣੀ ਆ।
ਲੈ ਵੀ ਘਾਬਰਿਆ ਨਾ ਕਰ ਤੂੰ। ਤੂੰ ਘਾਬਰਿਆ ਨਾ ਕਰ ਬਾਈ ਨਾਲ, ਇਹਨੂੰ ਵਿਚਾਰੇ ਨੂੰ ਆਰਾਮ ਦਵਾ।
ਇਹ ਸਾਲੀ ਆ ਜੀ, ਇਹ ਸਾਲੀ ਆ, ਘਰ ਵਾਲੀ ਉਹ।
ਅੱਛਾ ਅੱਛਾ, ਘਾਬਰਦੀ ਉਹ ਹੈ ਕਿ ਇਹ ਸਾਲੀ ਘਾਬਰਦੀ ਹੈ ਕਿ ਘਰ ਵਾਲੀ ਘਾਬਰਦੀ ਹੈ?
ਹਾਂਜੀ।
ਲਓ ਜੀ, ਥੋੜੀ ਜਿਹੀ ਸਬਜ਼ੀ ਤੋੜ ਲਈ ਆਪਾਂ ਤੇ ਆਪਣਾ ਡੰਗ ਬਣ ਜਾਊਗਾ ਥੋੜੇ ਜਿਹੇ ਨਾਲ ਪਿਆਜ਼ ਵਗੈਰਾ ਪਾ ਕੇ ਵਿੱਚ। ਮੈਨੂੰ ਲੱਗਦਾ ਪਿਆਜ਼ ਵੀ ਥੋੜੇ ਹੀ ਹੈ, ਪਿਆਜ਼ ਵੀ ਮੈਨੂੰ ਲੱਗਦਾ ਸੰਦੀਪ ਥੋੜੇ ਹੀ ਹੈ।
ਹੈ ਨਹੀਂ, ਇੱਕ ਹੀ ਆ ਦੀਦੀ।
ਹੈਂ?
ਇੱਕ ਹੀ ਆ।
ਨਹੀਂ, ਇੱਕ ਕਿਉਂ ਹੈ? ਆਹ ਦੇਖ ਨੀਚੇ ਵੀ ਪਏ ਆ।
ਇਹਨੂੰ ਖਰਾਬ ਖਰੂਬ ਵੀ।
ਨਹੀਂ, ਹਜੇ ਤਾਂ ਉੱਪਰ ਕਿੰਨੇ ਪਏ ਆ ਤੇ ਉਹ ਇੱਕ ਵੱਡਾ ਇੱਕ ਰਹਿ ਗਿਆ।
ਅੱਛਾ, ਉੱਪਰਲੇ ਚ ਵੀ ਹੈਗੇ ਆ।
ਛੋਟੀ ਵੀ ਨਾਲ
ਉੱਪਰਲੇ 'ਚ ਵੀ ਹੈਗੇ ਛੋਟੇ ਛੋਟੇ, ਉਹਨਾਂ ਨੂੰ ਵੀ ਕੱਟ।
ਗੰਢੇ ਪਏ ਨੇ।
ਪਿਆਜ਼ ਕੋਈ ਨਾ ਲੈ ਆਵਾਂਗੇ, ਕੱਲ ਨੂੰ ਲੈ ਆਉਂਗੀ। ਅੱਜ ਦਾ ਦਿਨ ਤਾਂ ਸਰਜੂ, ਮੈਂ ਕੱਲ ਨੂੰ ਜਦੋਂ ਪਾਰਸਲ ਕਰਾਉਣ ਜਾਊਂਗੀ ਨਾ ਉਦੋਂ ਲਿਆਉਂ।
ਉਹਦਾ ਤਾਂ ਕੋਈ ਨਹੀਂ ਸਰਨਾ।
ਨਹੀਂ, ਅੱਜ ਤਾਂ ਸਰ ਜੂਗਾ।
ਭਿੰਡੀਆਂ ਚ
ਹਾਂ, ਫਿਰ ਟਾਈਮ ਪਾਸ ਜਿਹਾ ਹੋ ਜਾਊਗਾ। ਥੱਲੇ ਵੀ ਪਏ ਆ, ਉੱਪਰ ਵੱਡਾ ਪਿਆ ਇੱਕ।
ਦੱਸਣਾ ਹੀ ਹੈ ਕਿ ਗੰਢਾ।
ਹਾਂ। ਲਓ ਜੀ, ਹੁਣ ਆਪਾਂ ਨਹਾ ਨੂਹ ਕੇ ਹੋ ਗਏ ਰੈਡੀ ਤੇ ਆਪਣੇ ਇੱਧਰ ਦੇਖੋ ਪਾਰਸਲਾਂ ਦੇ ਇੱਧਰ ਢੇਰ ਲੱਗੇ ਹੋਏ ਆ, ਪਰ ਅੱਜ ਪਾਰਸਲ ਨਹੀਂ ਜਾ ਰਹੇ ਕਿਉਂਕਿ ਅੱਜ ਛੁੱਟੀ ਹੈ। ਤੇ ਜਿਹੜੀ ਅੱਜ ਸ਼ਾਮ ਨੂੰ ਵੀਡੀਓ ਪਊਗੀ ਉਹ ਵਾਲੇ ਵੀ ਇਕੱਠੇ ਹੋ ਜਾਣਗੇ ਤੇ ਕੱਲ ਨੂੰ ਆਪਾਂ ਫਿਰ ਸਾਰੇ ਇਕੱਠੇ ਹੀ ਕਰਾ ਦਾਂਗੇ। ਤੇ ਅੱਜ ਥੋੜਾ ਜਿਹਾ ਰਿਲੈਕਸ ਜਿਹਾ ਲੱਗ ਰਿਹਾ ਕਿਉਂਕਿ ਜਦੋਂ ਦੋ ਛੁੱਟੀਆਂ ਆ ਜਾਂਦੀਆਂ ਨੇ ਨਾ, ਸੰਡੇ ਤੇ ਮੰਡੇ ਦੋ ਹੋ ਗਈਆਂ ਅੱਜ ਹਨਾ, ਤੇ ਜਦੋਂ ਦੋ ਛੁੱਟੀਆਂ ਆ ਜਾਂਦੀਆਂ ਨੇ ਫਿਰ ਥੋੜਾ ਰਿਲੈਕਸ ਜਿਹਾ ਹੋ ਜਾਈਦਾ। ਵਾਲ ਵੂਲ ਕੱਲ੍ਹ ਧੋ ਲਏ, ਬਾਥਰੂਮ ਵਗੈਰਾ ਧੋ ਤੇ, ਅੱਜ ਥੋੜਾ ਜਿਹਾ ਸੌਖਾ ਜਿਹਾ ਲੱਗ ਰਿਹਾ ਮੈਨੂੰ। ਤੇ ਪਾਰਸਲ ਸਵੇਰੇ ਸਵੇਰੇ ਹੀ ਮੈਂ ਸਾਰਿਆਂ ਦੇ ਐਡਰੈਸ ਲਿਖਤੇ ਚਲੋ ਹੁਣ ਜਿਹੜੇ ਅੱਜ ਵਾਲੇ ਹੋਣਗੇ ਉਹ ਫਿਰ ਮੈਨੂੰ ਰਾਤ ਨੂੰ ਲਿਖਣੇ ਪੈਂਦੇ ਆ, ਕਿਉਂਕਿ ਫਿਰ ਮੈਂ ਨਾ ਨਾਲ ਹੀ ਲੈ ਕੇ ਜਾਂਦੀ ਹਾਂ ਗੱਡੀ 'ਚ ਰੱਖ ਕੇ, ਤੇ ਪੈਕ ਕਰਕੇ ਗੱਡੀ 'ਚ ਰੱਖ ਕੇ ਪੈਂਦੀ ਹਾਂ, ਤੇ ਅਗਲੇ ਦਿਨ ਫਿਰ ਸਵੇਰੇ, ਸੌਰੀ, ਸਕੂਲੋਂ ਆਉਂਦੀ ਆਉਂਦੀ ਫਿਰ ਮੈਂ ਸਿੱਧੀ ਉੱਧਰ ਕਰਾ ਆਉਂਦੀ ਹਾਂ। ਤੇ ਨਹੀਂ ਫਿਰ ਜੇ ਮੈਂ ਘਰੇ ਆ ਜਾਣਾ, ਘਰੋਂ ਆ ਕੇ ਫਿਰ ਦੁਬਾਰਾ ਜਾਣਾ ਫਿਰ ਔਖਾ ਲੱਗਦਾ। ਪਰ ਕਈ ਵਾਰੀ ਤਾਂ ਮੈਨੂੰ ਜਾਣਾ ਹੀ ਪੈਂਦਾ ਹੁੰਦਾ, ਕਿਉਂਕਿ ਦਿਨ 'ਚ ਵੀ ਕੋਈ ਆਰਡਰ ਆ ਜਾਂਦਾ, ਫਿਰ ਮੈਨੂੰ ਐਂ ਹੁੰਦਾ ਵੀ ਚੱਲ ਅਗਲੇ ਦਾ ਕੱਢ ਦਈਏ, ਕਿਉਂਕਿ ਜਿਹੜਾ ਆਰਡਰ ਕਰਦਾ ਉਹਨੂੰ ਅਗਲੇ ਨੂੰ ਤਾਂ ਕਾਹਲੀ ਹੁੰਦੀ ਹੈ ਨਾ ਵੀ ਜਲਦੀ ਸਾਡਾ ਸੂਟ ਪਹੁੰਚੇ, ਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਛੇਤੀ ਨਿਕਲੇ। ਤੇ ਚਲੋ ਚੱਲਦਾ ਰਹਿੰਦਾ ਜੀ ਮੇਰਾ ਇਸ ਤਰ੍ਹਾਂ ਹੀ ਰੂਟੀਨ, ਹੈ ਨਾ। ਤੇ ਸਾਰਾ ਦਿਨ ਭੱਜ ਭਜਾਈ ਭੱਜ ਭਜਾਈ, ਇੱਧਰ ਉੱਧਰ ਇੱਧਰ ਉੱਧਰ, ਹੈ ਨਾ, ਐਂ ਚੱਲਦਾ ਰਹਿੰਦਾ ਸਾਰਾ ਦਿਨ ਕੰਮ। ਤੇ ਰਾਤ ਨੂੰ ਤਾਂ ਲੱਤਾਂ ਇੰਨੀਆਂ ਦੁਖਣ ਲੱਗ ਜਾਂਦੀਆਂ ਨੇ, ਬੱਸ ਹੋ ਜਾਂਦੀ ਆ ਮੇਰੀ ਬਸ, ਮੈਂ ਮਸਾਂ ਹੀ ਡਿੱਗਦੀ ਹਾਂ ਰਾਤ ਨੂੰ ਤਾਂ। ਤੇ ਚਲੋ ਤੰਦਰੁਸਤੀ ਹੋਣੀ ਚਾਹੀਦੀ ਹੈ ਜੀ, ਪਰਮਾਤਮਾ ਤੰਦਰੁਸਤੀ ਦੇਵੇ, ਬੰਦਾ ਠੀਕ ਰਹਿਣਾ ਚਾਹੀਦਾ ਹੈ ਨਾ। ਕੰਮ ਕੁੰਮ ਦਾ ਕੋਈ ਚੱਕਰ ਨਹੀਂ ਹੁੰਦਾ, ਕੰਮ ਨਾਲ ਤਾਂ ਸਗੋਂ ਬੰਦਾ ਵਧੀਆ ਰਹਿੰਦਾ, ਐਕਟਿਵ ਰਹਿੰਦਾ ਹੈ ਨਾ, ਠੀਕ ਰਹਿੰਦਾ ਜੀ। ਨਾ ਕੋਈ ਕਿਸੇ ਦੀ ਸੁਣੀ ਦੀ ਹੈ ਤੇ ਨਾ ਕਿਸੇ ਦੀ ਕਰੀ ਦੀ ਹੈ। ਤੇ ਇਸ ਤਰ੍ਹਾਂ ਹੀ ਆਪਾਂ ਆਪਦੀ ਲਾਈਫ ਹੈ ਜਿਹੜੀ ਉਹ ਚਲਾ ਰਹੇ ਹਾਂ। ਲਾਈਫ ਜ਼ਿੰਦਗੀ ਦੀ ਜਿਹੜੀ ਗੱਡੀ ਹੈਗੀ ਹੈ ਨਾ, ਉਹ ਦੌੜਾ ਰਹੀ ਹੈ, ਚਲਾ ਨਹੀਂ ਰਹੀ, ਢੀਚਕ ਢੀਚਕ ਨਹੀਂ ਕਰ ਰਹੀ, ਦੌੜਾ ਰਹੀ ਹਾਂ ਪੂਰੀ ਐ ਤੇਜ਼ੋ ਤੇਜ਼ ਚੱਲਦੀ ਹੈ। ਕਦੋਂ ਦਿਨ ਚੜ੍ਹ ਜਾਂਦਾ, ਕਦੋਂ ਛਿਪ ਜਾਂਦਾ, ਕੋਈ ਪਤਾ ਹੀ ਨਹੀਂ ਲੱਗਦਾ ਹੈਗਾ। ਤੇ ਸਾਰੀਆਂ ਭੈਣਾਂ, ਮੈਂ ਤਾਂ ਹੀ ਕਹਿੰਦੀ ਹਾਂ ਵੀ ਸਾਰੀਆਂ ਭੈਣਾਂ ਆਪਦੇ ਆਪ ਨੂੰ ਵਧੀਆ ਰੱਖੋ, ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਓ ਤੁਸੀਂ, ਤੇ ਆਪਣੀ ਜ਼ਿੰਦਗੀ ਦੀ ਗੱਡੀ ਨੂੰ ਭਜਾਉਂਦੇ ਹੋਏ ਅੱਗੇ ਜਾਓ, ਠੀਕ ਹੈ ਜੀ। ਢੇਰੀ ਢਾਹ ਕੇ ਬਿਲਕੁਲ ਨਾ ਬੈਠੋ, ਇਹ ਨਾ ਸੋਚੋ ਕਿ ਹੁਣ ਅਸੀਂ ਕਾਸੇ ਜੋਗੇ ਨਹੀਂ ਹੈਗੇ, ਅਸੀਂ ਕੀ ਕਰੀਏ, ਹੈ ਨਾ, ਸਾਡੇ ਤੋਂ ਨਹੀਂ ਹੁੰਦਾ। ਇੱਕ ਚੀਜ਼ ਨੂੰ ਜੇ ਆਪਾਂ ਸਾਰਾ ਦਿਨ ਲੈ ਕੇ ਬੈਠੇ ਰਹਾਂਗੇ ਤੇ ਫਿਰ ਆਪਾਂ ਉੱਠ ਨਹੀਂ ਸਕਦੇ ਹੈਗੇ, ਹੈ ਨਾ। ਤੇ ਇਸ ਕਰਕੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਕਿ ਜਿਹੜੀਆਂ ਵੀ ਮੇਰੇ ਨਾਲ ਐਕਚੁਅਲੀ ਜ਼ਿਆਦਾ ਭੈਣਾਂ ਜਿਹੜੀਆਂ ਜੁੜੀਆਂ ਨੇ, ਉਹ ਉਹੀ ਜੁੜੀਆਂ ਨੇ ਜਿਹੜੀਆਂ ਮੇਰੇ ਵਰਗੀਆਂ ਨੇ, ਬਹੁਤ ਘੱਟ ਹੋਣਗੀਆਂ ਜਿਹੜੀਆਂ ਚਲੋ ਪਰਮਾਤਮਾ ਵੱਲੋਂ ਹੈ ਨਾ ਠੀਕ ਠਾਕ ਹੈ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਬਸ ਮੈਂ ਇਹੀ ਹਮੇਸ਼ਾ ਮੇਰੀ ਇਹੀ ਅਰਦਾਸ ਹੁੰਦੀ ਹੈ ਕਿ ਸਾਰੇ ਲੋਕ ਠੀਕ ਠਾਕ ਰਹਿਣ, ਸਾਰੇ ਭੈਣ ਭਾਈ ਤੰਦਰੁਸਤ ਰਹਿਣ ਤੇ ਘਰ ਦੇ ਸਾਰੇ ਮੈਂਬਰ ਆ ਜਿਹੜੇ ਉਹ ਪੂਰੇ ਹੋਣ, ਹਨਾ। ਤੇ ਬਸ ਜੀ, ਮੈਨੂੰ ਪਤਾ ਹੈ ਕਿ ਮੇਰੇ ਨਾਲ ਜਿਹੜੀਆਂ ਜ਼ਿਆਦਾ ਮੈਜੋਰਟੀ ਭੈਣਾਂ ਹੈਗੀਆਂ ਨੇ, ਉਹ ਇਸ ਤਰ੍ਹਾਂ ਹੀ ਜੁੜੀਆਂ ਹੋਈਆਂ ਨੇ ਜੋ ਮੇਰੇ ਵਾਲੀ ਸਿਚੁਏਸ਼ਨ ਚੋਂ ਲੰਘਦੀਆਂ ਨੇ। ਤਾਂ ਹੀ ਕਰਕੇ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਜ਼ਿਆਦਾ ਗੱਲਾਂ ਕਰਦੀ ਹਾਂ ਵੀ ਕਦੇ ਢੇਰੀ ਢਾਹ ਕੇ ਬਿਲਕੁਲ ਨਾ ਬੈਠੋ ਜੀ, ਤੇ ਆਪਣੇ ਕੰਮਾਂ 'ਚ ਮਸਤ ਰਹੋ। ਤੇ ਜੇ ਕੰਮਾਂ 'ਚ ਮਸਤ ਰਹੋਗੇ ਤਾਂ ਕਿਸੇ ਦੀ ਕੋਈ ਗੱਲ ਸੁਣਨ ਨੂੰ ਮਿਲੂਗੀ ਨਹੀਂ। ਜੇ ਆਪਾਂ ਕਿਸੇ ਕੋਲ ਖੜਾਂਗੇ ਤੇ ਗੱਲਬਾਤ ਸੁਣਾਂਗੇ, ਫੇਰ ਹੀ ਆਪਾਂ ਨੂੰ ਕੋਈ ਨਾ ਕੋਈ ਗੱਲ ਹੈ ਜਿਹੜੀ ਉਹ ਸੁਣਨ ਨੂੰ ਮਿਲਦੀ ਹੈ। ਕਈ ਵਾਰੀ ਕੋਈ ਇਹੋ ਜਿਹੀ ਗੱਲ ਕਰ ਦਿੰਦਾ ਜਿਹੜੀ ਆਪਾਂ ਨੂੰ ਪਿੰਚ ਕਰ ਜਾਂਦੀ ਹੈ। ਸੋ ਇਸ ਕਰਕੇ ਆਪਾਂ ਇਹਨਾਂ ਕੰਮਾਂ ਦੇ ਵਿੱਚ ਪਈਦਾ ਹੀ ਨਹੀਂ ਹੈਗਾ, ਜ਼ਿਆਦਾ ਕਿਸੇ ਕੋਲੇ ਖੜੀਦਾ ਹੀ ਨਹੀਂ ਹੈਗਾ, ਆਪਦੇ ਕੰਮ 'ਚ ਲੱਗੇ ਰਹੀਦਾ ਸਾਰਾ ਦਿਨ, ਤੇ ਬਿਲਕੁਲ ਨਾ ਇੱਧਰ ਉੱਧਰ ਖੜ੍ਹ ਕੇ ਕਿਸੇ ਨਾਲ ਬਹੁਤੀ ਗੱਲ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ, ਠੀਕ ਹੈ ਜੀ।
ਕਿਉਂਕਿ ਇਹ ਦੁਨੀਆ ਹੈ ਜੀ, ਇਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ ਹੈਗੇ, ਠੀਕ ਹੈ। ਲੋਕਾਂ ਦਾ ਕੰਮ ਜੋ ਹੈਗਾ ਉਹਨਾਂ ਨੇ ਕਰਨਾ ਹੀ ਹੈ। ਤੁਹਾਡਾ ਜੋ ਕੰਮ ਹੈਗਾ ਤੁਸੀਂ ਆਪਣਾ ਕੰਮ ਕਰਦੇ ਰਹੋ, ਉਹਨਾਂ ਨੂੰ ਆਪਦਾ ਕੰਮ ਕਰਨ ਦਿਓ। ਤੇ ਇਸ ਕਰਕੇ ਬਿਲਕੁਲ ਨਾ ਸੁਣੋ ਕਿਸੇ ਦੀ ਗੱਲ, ਠੀਕ ਹੈ। ਆਪਣੀ ਲਾਈਫ ਨੂੰ ਉੱਦਾਂ ਹੀ ਚਲਾਉਂਦੇ ਰਹੋ, ਇੰਜੋਏ ਕਰਦੇ ਰਹੋ। ਹਰ ਇੱਕ ਦੀ ਆਪਣੀ ਆਪਣੀ ਲਾਈਫ ਹੈ, ਤੁਹਾਡੀ ਆਪਣੀ ਲਾਈਫ ਹੈ, ਤੁਸੀਂ ਇਹਨੂੰ ਕੱਟਣਾ ਹੈ, ਕਿਵੇਂ ਕੱਟਣਾ ਇਹ ਤੁਹਾਡੇ ਹੱਥ 'ਚ ਹੈ, ਠੀਕ ਹੈ। ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਕੱਟਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਵਧੀਆ ਕੱਟੋ, ਤੇ ਜੇ ਤੁਸੀਂ ਐਂ ਰੋਂਦੇ ਧੋਂਦੇ ਰਹਿਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਉਹ ਤੁਹਾਡੀ ਮਰਜ਼ੀ ਹੈ। ਲਓ ਜੀ, ਜਦੋਂ ਪੰਛੀ ਇੱਥੇ ਇਦਾਂ ਫਿਰਦੇ ਨੇ ਨਾ, ਬੜੇ ਵਧੀਆ ਲੱਗਦੇ ਨੇ। ਲਓ ਆਪਾਂ ਆਪਣਾ ਕਿੰਨੂ ਦੇਖ ਕੇ ਆਈਏ ਪਹਿਲਾਂ ਤਾਂ, ਕੀ ਹਾਲ ਚਾਲ ਆ ਉਹਦਾ। ਬੜੇ ਦਿਨ ਹੋ ਗਏ ਤੁਹਾਨੂੰ ਦਿਖਾਇਆ ਹੀ ਨਹੀਂ ਮੈਂ ਕਿ ਆਪਣੇ ਕਿੰਨੂਆਂ ਦਾ ਕੀ ਹਾਲ ਹੈ। ਲਓ ਜੀ ਦੇਖੋ, ਕਿੰਨੂ ਹੁਣ ਹੋਰ ਵੱਡੇ ਹੋਣੇ ਸ਼ੁਰੂ ਹੋ ਗਏ। ਲਓ ਦੇਖਿਓ, ਰੰਗ ਦਾ ਵੀ ਫਰਕ ਪੈਣ ਲੱਗ ਗਿਆ, ਥੋੜੇ ਥੋੜੇ ਹਲਕੇ ਹਲਕੇ ਜਿਹੇ ਪੀਲਿਆਂ ਚ ਹੋਣ ਲੱਗ ਗਿਆ ਰੰਗ ਇਹਦਾ। ਪਹਿਲਾਂ ਬਿਲਕੁਲ ਗ੍ਰੀਨ ਸੀਗਾ ਤੇ ਹੁਣ ਥੋੜਾ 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 ਇਹ ਪੀਲਾ ਹੋਣ ਲੱਗ ਗਿਆ। ਬਹੁਤ ਸੋਹਣੇ ਲੱਗਦੇ ਨੇ ਇਹ। ਹੇ ਵਾਹਿਗੁਰੂ, ਸਿਰੇ ਚਾੜ੍ਹਦੀਂ ਇਹਨਾਂ ਨੂੰ। ਠੀਕ ਹੈ ਜੀ, ਫੇਰ ਅਸੀਂ ਖਾਈਏ ਵੀ ਤੇ ਲੋਕਾਂ ਨੂੰ ਖਵਾਈਏ ਵੀ। ਤੇ ਅੰਬ ਆਪਣਾ ਹੈਵੀ ਹੋ ਰਿਹਾ ਹੁਣ, ਹੁਣ ਦੇਖੋ ਕਾਫੀ ਜ਼ਿਆਦਾ ਭਾਰਾ ਹੋ ਗਿਆ, ਉੱਪਰ ਨੂੰ ਨਵੇਂ ਪੱਤੇ ਆ ਜਿਹੜੇ ਉਹ ਕੱਢਣੇ ਸ਼ੁਰੂ ਕਰਤੇ ਨੇ। ਤੇ ਇਹ ਤਾਂ ਹੈ ਹੀ ਬਹੁਤ ਸੋਹਣਾ, ਇਹਦਾ ਤਾਂ ਕਹਿਣਾ ਹੀ ਕੀ ਹੈ। ਤੇ ਆਹ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਇਹ, ਜਿਹੜਾ ਨਿਚਲਾ ਹਿੱਸਾ ਸੀ ਇਹਦਾ ਉਹ ਨੀਚੇ ਨੂੰ ਹੋਣ ਲੱਗ ਗਿਆ, ਤੇ ਉੱਪਰੋਂ ਦੇਖੋ ਤੁਸੀਂ ਉੱਪਰ ਨੂੰ ਕਿਵੇਂ ਫੁੱਲ ਜਿਹਾ ਬਣਨ ਲੱਗ ਗਿਆ, ਨੀਚੇ ਵੀ ਬੜਾ ਹੀ ਸੋਹਣਾ ਲੱਗਦਾ ਇਹ। ਉੱਪਰਲੀਆਂ ਟਾਹਣੀਆਂ ਐ ਤਾਂਹ ਜਿਹੇ ਨੂੰ ਜਾਣ ਲੱਗ ਗਈਆਂ, ਸਿੱਧੀਆਂ ਸਿੱਧੀਆਂ ਜਿਹੀਆਂ। ਬਹੁਤ ਪਿਆਰੇ ਲੱਗਦੇ ਨੇ ਜੀ, ਗ੍ਰੀਨਰੀ ਤਾਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਬਸ ਇੱਕ ਗੱਲ ਦਾ ਮੈਨੂੰ ਅਫਸੋਸ ਹੈ ਕਿ ਇੱਕ ਪਾਮ ਹੈ ਜਿਹੜਾ ਉਹ ਜਮਾਂ ਸੁੱਕ ਗਿਆ। ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹ ਹਰਾ ਹੋਊਗਾ ਜਾਂ ਨਹੀਂ ਹੋਊਗਾ। ਤੇ ਇੱਕ ਆਹ ਬੂਟਾ ਸੁੱਕ ਗਿਆ, ਗਰਮੀ ਨਾਲ ਜ਼ਿਆਦਾ ਹੋ ਗਈ, ਜ਼ਿਆਦਾ ਗਰਮੀ ਹੋ ਗਈ ਤੇ ਇਹਨੂੰ ਕੋਈ ਸਿਉਂਕ ਨਹੀਂ ਲੱਗੀ, ਕੁਛ ਨਹੀਂ ਹੋਇਆ, ਬਸ ਸਿਰਫ ਗਰਮੀ ਕਰਕੇ ਇਦਾਂ ਹੋਏ ਹੋਏ ਨੇ ਇਹ। ਪਰ ਆਹ ਦੇਖੋ ਕਿੱਡੇ ਕਿੱਡੇ ਹੋਏ ਪਏ ਨੇ, ਆਹ ਵੱਡੇ ਹੋ ਗਏ ਉੱਪਰ ਨੂੰ ਸਾਰੇ, ਇਹ ਕਾਫੀ ਭਾਰੇ ਹੋ ਗਏ ਨੇ। ਆਹ ਦੇਖੋ ਨਿਚਲਾ ਹਿੱਸਾ ਤਾਂ ਜਿਹੜਾ ਥੱਲੇ ਨੂੰ ਜਾਣ ਲੱਗਿਆ, ਉੱਪਰਲਾ ਦੇਖੋ ਕਿੱਡਾ ਸੋਹਣਾ ਲੱਗਦਾ ਉੱਪਰ ਨੂੰ ਜਾਂਦਾ। ਬਹੁਤ ਪਿਆਰੇ ਲੱਗਦੇ ਨੇ ਜੀ ਸਾਰੇ। ਕੁਦਰਤ ਤਾਂ ਵੈਸੇ ਹੀ ਅੱਛੀ ਲੱਗਦੀ ਹੁੰਦੀ ਹੈ ਜੀ, ਗ੍ਰੀਨਰੀ ਤਾਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਹੈ। ਬੱਦਲ ਦੇਖ ਲਓ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਅੱਜ ਮਨ ਥੋੜ੍ਹਾ ਜਿਹਾ ਉਦਾਸ ਹੈ, ਥੋੜ੍ਹਾ ਜਿਹਾ ਨਹੀਂ ਹੈ, ਜ਼ਿਆਦਾ ਉਦਾਸ ਹੈ, ਕਿਉਂਕਿ ਅੱਜ ਦੇ ਦਿਨ ਨਾ ਸਾਡੇ ਪਾਪਾ ਜੀ ਦੀ ਇਸ ਟਾਈਮ ਤੱਕ, ਹੁਣ ਟਾਈਮ ਹੈਗਾ 7 ਵੱਜ ਗਏ, ਇਹਦੋਂ ਤੱਕ ਮੇਰਾ ਖਿਆਲ ਹੈ ਐਕਸੀਡੈਂਟ ਹੋ ਕੇ ਡੈਥ ਹੋ ਚੁੱਕੀ ਸੀ ਬਿਲਕੁਲ ਸ਼ਾਮ ਨੂੰ। ਅਤੇ ਹੁਣ ਨਾ ਜਦੋਂ ਅੱਜ ਹੈਗਾ 26 ਅਗਸਤ ਹੈ, ਅਤੇ ਜਦੋਂ ਉਹ ਟਾਈਮ ਯਾਦ ਆਉਂਦਾ ਨਾ, ਫਿਰ ਮਨ ਬਹੁਤ ਖਰਾਬ ਹੁੰਦਾ ਹੈ। ਕਿਤੇ ਦਿਲ ਨਹੀਂ ਲੱਗਦਾ ਅੱਜ, ਨਾ ਕੁਛ ਖਾਣ ਨੂੰ ਜੀਅ ਕਰਦਾ ਹੈ, ਨਾ ਕੋਈ ਕੰਮ ਕਰਨ ਨੂੰ ਜੀਅ ਕਰਦਾ ਹੈ, ਕੋਈ ਐਕਸਾਈਟਮੈਂਟ ਨਹੀਂ ਹੈ। ਫਿਰ ਉਹ ਸਾਰੀਆਂ ਚੀਜ਼ਾਂ, ਸਾਰੀ ਲਾਈਫ ਪਿਛਲੀ ਯਾਦ ਆਉਂਦੀ ਹੈ। ਬਹੁਤ ਵਧੀਆ ਇੱਕ ਗੋਲਡਨ ਪੀਰੀਅਡ ਸੀਗਾ। ਸੋ ਵੈਸੇ ਤਾਂ ਸਾਰਿਆਂ ਦੇ ਫਾਦਰ ਆ ਜਿਹੜੇ ਉਹ ਐਂ ਹੁੰਦੇ ਨੇ, ਬਹੁਤ ਵਧੀਆ ਹੁੰਦੇ ਨੇ। ਸਾਡੇ ਫਾਦਰ ਦਿਲ ਦੇ ਰਾਜੇ ਹੁੰਦੇ ਨੇ ਸਾਰਿਆਂ ਦੇ, ਹੈ ਨਾ। ਉਹ ਆਪਣੇ ਬੱਚਿਆਂ ਨੂੰ ਕੋਈ ਕਮੀ ਨਹੀਂ ਆਉਣ ਦੇਣਾ ਚਾਹੁੰਦੇ ਹੁੰਦੇ, ਉਹ ਆਪਣਾ ਆਪ ਵੇਚ ਕੇ ਵੀ ਬੱਚਿਆਂ 'ਤੇ ਲਾਉਣਾ ਚਾਹੁੰਦੇ ਹੁੰਦੇ ਨੇ। ਅਤੇ ਇਸ ਤਰ੍ਹਾਂ ਹੀ ਸਾਡੇ ਵੀ ਫਾਦਰ ਸੀਗੇ, ਜਿਹੜਾ ਮੈਨੂੰ ਲੱਗਦਾ ਵੀ ਉਹਨਾਂ ਨੇ ਆਪਣੀ ਪਰਵਾਹ ਕੀਤੇ ਬਿਨਾਂ ਸਾਨੂੰ ਜ਼ਿੰਦਗੀ ਦਾ ਹਰ ਇੱਕ ਸੁੱਖ ਦਿੱਤਾ। ਬਹੁਤ ਜ਼ਿਆਦਾ ਲਾਈਫ ਦੇ ਵਿੱਚ ਮਿਹਨਤ ਕੀਤੀ, ਜੋਬ ਵੀ ਕੀਤੀ, ਪਰ ਖੇਤੀ ਵੀ ਨਾਲ ਕੀਤੀ, ਬਹੁਤ ਮਿਹਨਤ ਕਰਦੇ ਸੀ। ਕਹਿੰਦੇ ਹੁੰਦੇ ਮਿਹਨਤ ਦੇ ਅੱਗੇ ਕੁਛ ਨਹੀਂ ਖੜਦਾ ਹੈਗਾ। ਪਾਪਾ ਜੀ ਬਹੁਤ ਮਿਹਨਤੀ ਸੀਗੇ ਜੀ, ਬਹੁਤ ਜ਼ਿਆਦਾ। ਅਤੇ ਉਹ ਕਰਦੇ ਸੀ ਜੋਬ ਮਿਊਨਿਸਪਲ ਕਮੇਟੀ 'ਚ। ਪਾਪਾ ਜੀ ਜਿੱਥੇ ਜਿੱਥੇ ਜਾਈ ਜਾਂਦੇ ਸੀ, ਉੱਥੇ ਉੱਥੇ ਅਸੀਂ ਜਾਈ ਜਾਂਦੇ ਸੀ, ਹੈ ਨਾ। ਅਤੇ ਪਾਪਾ ਜੀ ਜਿਵੇਂ ਜਾਂਦੇ ਸੀਗੇ, ਉੱਥੇ ਚਲੇ ਗਏ ਪਹਿਲਾਂ ਜੈਤੋ, ਤਾਂ ਅਸੀਂ ਜੈਤੋ ਪੜ੍ਹਨ ਲੱਗ ਗਏ। ਫਿਰ ਉਹ ਮਲੇਰਕੋਟਲੇ ਚਲੇ ਗਏ, ਅਸੀਂ ਮਲੇਰਕੋਟਲੇ ਪੜ੍ਹਨ ਲੱਗ ਗਏ। ਫਿਰ ਉਹ ਬਠਿੰਡੇ ਆ ਗਏ, ਪਰ ਮੇਰਾ ਵਿਆਹ ਕਰਕੇ ਮੈਨੂੰ ਉੱਥੇ ਸੰਗਰੂਰ ਡਿਸਟ੍ਰਿਕਟ 'ਚ ਹੀ ਛੱਡਿਆ, ਇਹ ਆਪ ਸੰਗਰੂਰ ਡਿਸਟ੍ਰਿਕਟ ਛੱਡ ਕੇ ਬਠਿੰਡੇ ਆ ਗਏ, ਹੈ ਨਾ। ਮੇਰੀ ਮੈਰਿਜ ਹਜੇ ਹੋਈ ਹੋਈ ਸੀਗੀ ਅਤੇ ਮੇਰੇ ਖਿਆਲ 1-2 ਮਹੀਨੇ ਹੀ ਹੋਏ ਸੀ, ਅਤੇ ਨਾਲ ਦੀ ਨਾਲ ਹੀ ਉਹਨਾਂ ਦੀ ਟਰਾਂਸਫਰ ਬਠਿੰਡੇ ਹੋ ਗਈ ਅਤੇ ਉਹ ਬਠਿੰਡੇ ਆ ਗਏ, ਹੈ ਨਾ। ਇੱਥੇ ਆ ਕੇ ਪਾਪਾ ਜੀ ਸੈਨੇਟਰੀ ਇੰਸਪੈਕਟਰ ਸੀਗੇ ਮਿਊਨਿਸਪਲ ਕਮੇਟੀ ਦੇ ਵਿੱਚ, ਅਤੇ ਉਦੋਂ ਬਠਿੰਡਾ ਮਿਊਨਿਸਪਲ ਕਮੇਟੀ ਸੀ, ਮਿਊਨਿਸਪਲ ਕਾਰਪੋਰੇਸ਼ਨ ਤੋਂ ਬਾਅਦ 'ਚ ਬਣੀ ਹੈ। ਅਤੇ ਪਾਪਾ ਜੀ ਮਾਰਚ 1998 ਦੇ ਵਿੱਚ ਰਿਟਾਇਰ ਹੋ ਗਏ ਸੀਗੇ, ਅਤੇ ਪਾਪਾ ਜੀ ਦੀ ਡੈਥ ਹੋਈ ਹੈਗੀ ਹੈ ਅਗਸਤ 2019 ਦੇ ਵਿੱਚ। ਪਾਪਾ ਜੀ ਦੀ ਉਮਰ 79.5 ਸਾਲ ਦੀ ਸੀਗੀ, ਅਤੇ ਪਰ ਉਹਨਾਂ ਨੂੰ ਕੋਈ ਕਹਿੰਦਾ ਨਹੀਂ ਸੀਗਾ ਵੀ ਉਹ ਇੰਨੀ ਉਮਰ ਦੇ ਹੋਣਗੇ। ਪਾਪਾ ਜੀ ਨਾ ਇਸ ਤਰ੍ਹਾਂ ਦੇ ਸੀਗੇ, ਬੜੇ ਫੱਕਰ ਸੁਭਾਅ ਦੇ ਸੀਗੇ, ਐਨ ਦਿਲ ਦਰਿਆ। ਉਹਨਾਂ ਨੂੰ ਲੋਕਾਂ ਦੇ ਘਰੇ ਕੋਈ ਖੁਸ਼ੀ ਦੀ ਗੱਲ ਹੋਣੀ, ਪਾਪਾ ਜੀ ਨੂੰ ਇੰਨਾ ਚਾਅ ਚੜ੍ਹ ਜਾਂਦਾ ਹੁੰਦਾ ਸੀਗਾ, ਹੈ ਨਾ। ਅਤੇ ਪਾਪਾ ਜੀ ਨੇ ਮਤਲਬ ਕਿ ਹਰ ਇੱਕ ਦੀ ਮਦਦ ਕਰਨ ਲਈ ਐਨ ਤਿਆਰ ਬਰ ਤਿਆਰ ਰਹਿੰਦੇ ਸੀਗੇ, ਅਤੇ ਟਿਕਦੇ ਤਾਂ ਉਹ ਕਿਤੇ ਹੈ ਹੀ ਨਹੀਂ ਸੀ।
ਖੇਤੀ ਕਰਾਉਂਦੇ, ਦੇਖ ਲਓ ਇੰਨੀ ਉਮਰ ਦੇ ਵਿੱਚ ਉਹ ਖੇਤੀ ਕਰਾਉਂਦੇ ਆ। ਐਕਟਿਵਾ ਉਹਨਾਂ ਕੋਲੇ ਰੱਖੀ ਹੁੰਦੀ ਸੀ, ਬਸ ਉਹਨਾਂ ਨੇ ਸਾਰਾ ਦਿਨ ਉਹੀ ਭਜਾਈ ਫਿਰਨੀ। ਤੇ ਸਾਡੇ ਨਾ ਸਾਹਮਣੇ ਘਰ ਦੇ ਦਰਖਤ ਦਰੁਖਤ ਨੇ, ਜਿਵੇਂ ਪਿੰਡਾਂ 'ਚ ਹੁੰਦੇ ਨੇ ਹਨਾ, ਤੇ ਬੈਂਚ ਬੁੰਚ ਲੱਗੇ ਹੋਏ ਨੇ ਪਿੰਡ, ਤੇ ਉੱਥੇ ਵੀ ਆਮ ਘਰਾਂ ਦੇ ਬੰਦੇ ਮੁੰਡੇ ਬੈਠ ਜਾਂਦੇ ਸੀ। ਤੇ ਪਾਪਾ ਜੀ ਨੇ ਨਾ ਉੱਥੇ ਵੀ ਜਾ ਕੇ ਖੇਤੋਂ ਆਉਣਾ, ਸਿੱਧੇ ਉੱਥੇ ਹੀ ਸਕੂਟਰੀ ਖੜਾਉਣੀ, ਉੱਥੇ ਹੀ ਬਹਿ ਜਾਣਾ ਜਾ ਕੇ ਹਨਾ, ਪਤਾ ਹੀ ਨਾ ਲੱਗਦਾ। ਕਈ ਵਾਰੀ ਤਾਂ ਉੱਥੋਂ ਹੀ ਫੇਰ ਸਕੂਟਰੀ ਚੱਕਣੀ ਤੇ ਕਿਧਰੇ, ਤੇ ਜਿਵੇਂ ਦੁਪਹਿਰੇ ਆਉਣਾ ਪਾਪਾ ਜੀ ਨੇ ਖੇਤੋਂ ਸਕੂਟਰੀ ਤੇ, ਤੇ ਜੇ ਬੱਚਿਆਂ ਨੇ ਪਾਪਾ ਜੀ ਨੂੰ ਕਹਿ ਦੇਣਾ, ਪਾਪਾ ਜੀ ਅਸੀਂ ਤਾਂ ਫਲਾਣੀ ਚੀਜ਼ ਖਾਣੀ ਆ, ਉਹਨਾਂ ਨੇ ਫੇਰ ਸਕੂਟਰੀ ਚੱਕਣੀ ਹਨਾ, ਦਿਨੇ ਧੁੱਪ ਦੇ ਵਿੱਚ ਕੋਈ ਐਂ ਦੇਖਣਾ ਨਾ ਉਹਨਾਂ ਨੇ ਗਰਮੀ ਗੁਰਮੀ, ਤੇ ਉਹਨਾਂ ਨੇ ਉਹ ਚੀਜ਼ ਲਿਆ ਕੇ ਦੇਣੀ ਬੱਚਿਆਂ ਨੂੰ ਹਨਾ। ਪੁੱਤ ਤੋਂ ਬੇਟੇ ਤੋਂ ਬਿਨਾਂ ਤਾਂ ਉਹਨਾਂ ਨੇ ਕਦੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਸੀ, ਇੰਨੇ ਵਧੀਆ ਸੀਗੇ। ਤੇ ਮਿਹਨਤ ਕਰਨ ਦਾ ਜਿਹੜਾ ਚਸਕਾ ਸੀਗਾ ਨਾ, ਸਾਨੂੰ ਆਪਦੇ ਮਾਂ-ਬਾਪ ਤੋਂ ਲੱਗਿਆ। ਪਾਪਾ ਜੀ ਵੀ ਬਹੁਤ ਜ਼ਿਆਦਾ ਮਿਹਨਤੀ ਸੀ ਤੇ ਬੀਬੀ ਵੀ ਬਹੁਤ ਜ਼ਿਆਦਾ ਮਿਹਨਤੀ ਸੀ। ਤੇ ਸਾਰੀ ਰਿਸਪੌਂਸਿਬਿਲਟੀ ਘਰ ਦੀ ਦੇਖ ਲਓ 79 80 ਸਾਲ ਦੀ ਉਮਰ ਦੇ ਵਿੱਚ ਵੀ ਪਾਪਾ ਜੀ ਦੇ ਕੋਲ ਸੀਗੀ। ਕੀ ਲੈਣਾ ਹੈ, ਕੀ ਦੇਣਾ ਹੈ, ਕੀ ਆੜ੍ਹਤੀਏ ਕੋਲੇ ਫਸਲ ਜਾਂਦੀ ਹੈ, ਕੀ ਹਿਸਾਬ ਕਰਨਾ ਹੈ, ਉਹ ਸਾਰਾ ਕੁਝ ਹਜੇ ਤੱਕ ਪਾਪਾ ਜੀ ਖੁਦ ਕਰਦੇ ਸੀ। ਪਾਪਾ ਜੀ ਦੇ ਐਨਕ ਨਹੀਂ ਸੀ ਲੱਗੀ ਹਜੇ ਤੱਕ, ਤੁਸੀਂ ਐਂ ਦੇਖੋ ਇੰਨੀ ਉਮਰ ਦੇ ਵਿੱਚ ਉਹ ਬਿਨਾਂ ਐਨਕ ਤੋਂ ਅਖਬਾਰ ਪੜ੍ਹਦੇ ਸੀ। ਉਹ ਸਾਡੇ ਵਰਗੀਆਂ ਕਿੱਦੇ ਦੀਆਂ ਐਨਕਾਂ ਲਾਈ ਫਿਰਦੀਆਂ ਨੇ, ਭੋਰਾ ਨਹੀਂ ਦਿਖਦਾ ਹੈਗਾ ਬਿਨਾਂ ਐਨਕ ਤੋਂ ਸਾਨੂੰ ਕੁਝ ਪੜ੍ਹਨਾ ਹੋਵੇ ਤਾਂ। ਐਨਕਾਂ ਨਾਲ ਵੀ ਕਈ ਵਾਰੀ ਤਾਂ ਪ੍ਰੋਬਲਮ ਖੜੀ ਹੋ ਜਾਂਦੀ ਹੈ। ਤੇ ਪਾਪਾ ਜੀ ਬਿਨਾਂ ਐਨਕਾਂ ਤੋਂ ਉਹ ਕਰਦੇ ਸੀਗੇ ਤੇ ਡਾਈਟ ਇੰਨੀ ਅੱਛੀ ਲੈਂਦੇ ਸੀ, ਫਰੂਟ ਉਹ ਮਿਸ ਨਹੀਂ ਸੀ ਕਰਦੇ, ਦਹੀਂ ਉਹ ਮਿਸ ਨਹੀਂ ਸੀ ਕਰਦੇ, ਸਲਾਦ ਉਹ ਮਿਸ ਨਹੀਂ ਸੀ ਕਰਦੇ, ਯੋਗਾ ਉਹ ਮਿਸ ਨਹੀਂ ਸੀ ਕਰਦੇ। ਯੋਗਾ ਵੀ ਉਹ ਰੈਗੂਲਰ ਕਰਦੇ ਹੀ ਕਰਦੇ ਸੀ। ਤੇ ਪਾਪਾ ਜੀ ਨੂੰ ਨਾ ਐ ਹੁੰਦਾ ਸੀਗਾ ਵੀ ਰਾਤ ਨੂੰ ਉਹ ਜਲਦੀ ਸੌਂ ਜਾਂਦੇ ਸੀ, ਉਹਨਾਂ ਨੇ 7 ਵਜੇ ਰੋਟੀ ਖਾ ਲੈਣੀ ਹੈ ਨਾ, ਤੇ 7 ਵਜੇ ਰੋਟੀ ਖਾ ਕੇ ਉਹਨਾਂ ਨੇ 7:30 8 ਵਜੇ ਨੂੰ ਉਹਨਾਂ ਨੇ ਸੌਂ ਜਾਣਾ ਹੁੰਦਾ ਸੀ। ਤੇ ਉਦੋਂ ਤੱਕ ਹਜੇ ਸਾਰਾ ਪਰਿਵਾਰ ਤੁਰਿਆ ਫਿਰਦਾ ਹੁੰਦਾ ਸੀ, ਕਿਸੇ ਨੇ ਰੋਟੀ ਨਹੀਂ ਖਾਧੀ ਹੁੰਦੀ ਸੀ। ਤੇ ਪਾਪਾ ਜੀ ਨੇ ਜਲਦੀ ਸੌਂ ਜਾਣਾ। ਤੇ ਫਿਰ ਪਾਪਾ ਜੀ ਨੂੰ ਨਾ ਫਿਰ ਰਾਤ ਨੂੰ ਅੱਧੀ ਕੁ ਰਾਤ ਜਿਵੇਂ ਜਾਗ ਆ ਜਾਣੀ, ਬਾਥਰੂਮ ਵਗੈਰਾ ਜਾਂਦੇ 1:30 2 ਵਜੇ, ਤੇ ਉਦੋਂ ਬਾਅਦ ਐ ਹੁੰਦਾ ਕਿ ਇੱਕ ਵਾਰੀ ਐਚਵੀ ਜਿਹੀ ਲੱਗ ਜਾਂਦੀ, ਨੀਂਦ ਨਹੀਂ ਆਉਂਦੀ। ਉਦੋਂ ਪਾਪਾ ਜੀ ਐ ਨਹੀਂ ਸੀਗਾ ਵੀ ਉਹੀ ਐਚਵੀ ਕਰੀ ਜਾਂਦੇ ਆ ਜਾਂ ਪਾਸੇ ਮਰੀ ਜਾਂਦੇ ਆ, ਤੇ ਪਾਪਾ ਜੀ ਆਪਦੀ ਯੋਗਾ ਕਰਨ ਲੱਗ ਜਾਂਦੇ ਸੀ, ਐਕਸਰਸਾਈਜ਼ ਕਰਦੇ ਸੀਗੇ। ਪਏ ਪਏ ਉਹਨਾਂ ਨੇ ਐਵੇਂ ਕਰਕੇ ਬਾਹਾਂ ਬੂਹਾਂ ਐ ਮਾਰਨੀਆਂ ਤੇ ਫਿਰ ਲੱਤਾਂ ਹਨਾ ਐ ਕਰਦੇ, ਥਕਾਵਟ ਹੋ ਜਾਂਦੀ ਹੈ ਥੋੜੀ ਦੇਰ ਸੀ, ਤੇ ਨਾਲ ਦੀ ਨਾਲ ਉਹਨਾਂ ਨੂੰ ਫਿਰ ਨੀਂਦ ਆ ਜਾਂਦੀ ਹੁੰਦੀ ਸੀ। ਤੇ ਸਵੇਰੇ ਫਿਰ ਪਾਪਾ ਜੀ ਨੇ ਜਲਦੀ ਉੱਠਣਾ। ਤੇ ਇੰਨੀ ਮਿਹਨਤ ਕੀਤੀ ਪਾਪਾ ਜੀ ਨੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ। ਤੇ ਫਿਰ ਉਹਨਾਂ ਦਾ ਮਤਲਬ ਜੋ ਵੀ ਸਾਡੇ ਲਈ ਟਾਰਗੇਟ ਉਹਨਾਂ ਨੇ ਸੋਚਿਆ ਹੋਇਆ ਸੀਗਾ ਉਹ ਸਾਰਾ ਪੂਰਾ ਹੋਇਆ। ਉਹ ਕਹਿੰਦੇ ਹੁੰਦੇ ਸੀ ਕਿ ਮੈਂ ਆਪਣੀਆਂ ਕੁੜੀਆਂ ਨੂੰ ਟੀਚਰ ਹੀ ਬਣਾਉਣਾ ਬਸ। ਤੇ ਬਸ ਫਿਰ ਉਹ ਅਸੀਂ ਦੋਨੇ ਭੈਣਾਂ ਟੀਚਰ ਸੀਗੀਆਂ। ਤੇ ਮੇਰੇ ਬ੍ਰਦਰ ਨੂੰ ਕਹਿੰਦੇ ਹੁੰਦੇ ਸੀਗੇ ਵੀ ਮੈਂ ਓਵਰਸੀਅਰ ਹੁੰਦੇ ਸੀ ਉਦੋਂ, ਓਵਰਸੀਅਰ ਲਵਾਉਣਾ ਹੈ ਹਨਾ, ਹੁਣ ਜੇਈ ਕਹਿ ਦਿੰਦੇ ਆਪਾਂ, ਉਹ ਓਵਰਸੀਅਰ ਦੀ ਪੋਸਟ ਹੁੰਦੀ ਸੀ, ਮੈਂ ਓਵਰਸੀਅਰ ਲਵਾਉਣਾ ਹੈ, ਫਿਰ ਐਸਡੀਓ ਬਣ ਜੂਗਾ, ਐ ਹੋ ਜੂਗਾ ਹਨਾ। ਐਸਡੀਓ ਤਾਂ ਸੀਗਾ ਹੀ, ਪਰ ਉਸ ਤੋਂ ਬਾਅਦ ਜਦੋਂ ਉਹ ਐਕਸੀਅਨ ਬਣਿਆ ਸੀਗਾ ਗੁਰਪ੍ਰੀਤ ਹਨਾ, ਤੇ ਐਕਸੀਅਨ ਵੀ ਮੇਰਾ ਖਿਆਲ ਹੈ ਹਾਂ ਐਕਸੀਅਨ ਬਾਅਦ ਚ ਬਣਿਆ, ਐਸਡੀਓ ਸੀਗਾ। ਪਾਪਾ ਜੀ ਨੂੰ ਬਹੁਤ ਚਾਅ ਹੁੰਦਾ ਸੀਗਾ। ਤੇ ਤੁਸੀਂ ਐਂ ਦੇਖੋ ਵੀ ਛੋਟਾ ਸੀ ਜਿਹੜਾ ਉਹ ਵੈਟਰਨਰੀ ਇੰਸਪੈਕਟਰ, ਉਹਨੂੰ ਤਾਂ ਘਰ ਬੈਠੇ ਨੂੰ ਜੌਬ ਆ ਗਈ ਸੀ ਜੀ, ਉਹ ਤਾਂ ਐਡਾ ਲੱਕੀ ਹੈ। ਆਰਾਮ ਨਾਲ ਆਪਦਾ 2 ਸਾਲ ਦਾ ਕੀਤਾ ਡਿਪਲੋਮਾ ਤੇ ਘਰੇ ਬੈਠੇ ਨੂੰ ਉਹਨੂੰ ਲੈਟਰ ਆਈ ਸੀਗੀ ਵੀ ਕਰ ਲਾ ਭਾਈ ਜੁਆਇਨ ਆ ਕੇ, ਤੇ ਉਹਦਾ ਬਹੁਤ ਨਜ਼ਾਰੇ ਦੀ ਨੌਕਰੀ ਕਰਦਾ। ਤੇ ਦੇਖੋ ਪਾਪਾ ਜੀ ਸਾਡੇ ਇੰਨੇ ਮਤਲਬ ਦਿਲ ਦੇ ਸਾਫ਼ ਸੀਗੇ। ਜੇ ਤੁਸੀਂ ਦਿਲ ਦੇ ਸਾਫ਼ ਹੋ ਤੇ ਮਿਹਨਤ ਕਰਦੇ ਹੋ, ਪਰਮਾਤਮਾ ਤੁਹਾਡੇ ਤੋਂ ਕੁਝ ਵੀ ਲੁਕੋ ਕੇ ਨਹੀਂ ਰੱਖਦਾ। ਤੇ ਇਹਦੀ ਜਿਉਂਦੀ ਜਾਗਦੀ ਐਗਜ਼ਾਮਪਲ ਸਾਡੇ ਘਰ 'ਚ ਸੀਗੀ। ਤੇ ਕਿ ਪਾਪਾ ਜੀ ਤੇ ਬੀਬੀ ਦੋਨੋਂ ਜਾਣੇ ਮਤਲਬ ਦੂਜਿਆਂ ਦੇ ਸੁੱਖ ਦੇ ਵਿੱਚ ਬਹੁਤ ਖੁਸ਼ ਹੁੰਦੇ ਨੇ, ਹਨਾ। ਤੇ ਇਸ ਕਰਕੇ ਪ੍ਰਮਾਤਮਾ ਨੇ ਇਹਨਾਂ ਤੋਂ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਮਿਹਨਤ ਦੋਨੇ ਬਹੁਤ ਜ਼ਿਆਦਾ ਕਰਦੇ ਸੀਗੇ, ਬੀਬੀ ਵੀ ਬਹੁਤ ਮਿਹਨਤ ਕਰਦੀ ਸੀ। ਬੀਬੀ ਨੇ ਵਿਚਾਰੀ ਨੇ ਸਾਨੂੰ 3-3 ਵਜੇ ਉੱਠ ਉੱਠ ਕੇ ਪੜ੍ਹਾਇਆ ਸੀਗਾ, ਚਾਹ ਬਣਾ ਬਣਾ ਕੇ ਦੇਣੀ, ਹਨਾ, ਪਾਣੀ ਗਰਮ ਕਰਕੇ ਦੇਣਾ ਵੀ ਉੱਠ ਉੱਠ ਕੇ ਨਹਾਓ, ਚਾਹ ਪੀਓ ਤੇ ਪੜ੍ਹੋ ਤੁਸੀਂ, ਹਨਾ। ਤੇ ਪਰ ਇਹਨਾਂ ਦੀ ਮਿਹਨਤ ਹੈ ਜਿਹੜੀ ਉਹ ਰੰਗ ਲਿਆਈ ਹੈ। ਪਰ ਪਾਪਾ ਜੀ ਚਲੋ ਫਿਰ ਵੀ ਸਾਰਾ ਕੁਝ ਦੇਖ ਕੇ ਗਏ ਨੇ, ਪੋਤੇ ਪੋਤੀਆਂ ਹੈਗੇ ਸੀਗੇ, ਬੱਚੇ ਉਹਨਾਂ ਦੇ ਜੌਬ ਕਰਦੇ ਸੀ। ਤੇ ਜਿਹੜਾ ਢਾਬਾ ਹੁਣ ਇਹਨਾਂ ਨੇ ਚਲਾ ਰੱਖਿਆ ਹੈਗਾ, ਹਨਾ, ਜੰਨਤ ਫਾਰਮ ਬਠਿੰਡਾ ਮੁਕਤਸਰ ਰੋਡ ਤੇ ਹੈਗਾ, ਉਹ ਇਹਨਾਂ ਦਾ ਢਾਬਾ ਹੈ। ਤੇ ਉਹ ਪਾਪਾ ਜੀ ਨੇ 2 ਦਿਨ ਪਹਿਲਾਂ ਸ਼ੁਰੂ ਕਰਿਆ ਸੀਗਾ, ਉੱਥੇ ਭਰਤ ਪੈ ਰਹੀ ਸੀ, ਪਾਪਾ ਜੀ ਨੇ ਉਹ ਢਾਬਾ ਸ਼ੁਰੂ ਕੀਤਾ। ਉੱਥੋਂ ਹੀ ਨਿਕਲੇ ਸੀਗੇ ਖੇਤ ਦੇ ਵਿੱਚੋਂ, ਮੇਨ ਰੋਡ ਤੇ ਸੀਗਾ ਖੇਤ, ਉੱਥੋਂ ਹੀ ਨਿਕਲੇ ਸੀਗੇ। ਜਿਵੇਂ ਹੀ ਸੜਕ ਕ੍ਰਾਸ ਕਰਨ ਲੱਗੇ ਸੀ, ਪਿੱਛੋਂ ਗੱਡੀ ਆ ਗਈ ਸੀ, ਉਹ ਹਿੱਟ ਕਰ ਗਈ ਸੀ, ਪਾਪਾ ਜੀ ਐਟ the spot ਖਤਮ ਹੋ ਗਏ ਸੀਗੇ। ਤੇ ਸਾਨੂੰ ਇੱਕਦਮ ਫੋਨ ਗਿਆ ਸੀਗਾ ਕਿ ਪਾਪਾ ਜੀ ਤੁਸੀਂ ਆ ਜਾਓ, ਪਾਪਾ ਜੀ ਦਾ ਐਕਸੀਡੈਂਟ ਹੋ ਗਿਆ। ਤੇ ਫਿਰ ਅਸੀਂ ਸਮਝ ਗਏ ਸੀਗੇ ਕਿ ਪਾਪਾ ਜੀ ਨਹੀਂ ਹੈਗੇ, ਕਿਉਂਕਿ ਸਾਨੂੰ ਇੰਨੀ ਦੂਰੋਂ, ਜਿਵੇਂ ਅਸੀਂ ਸੰਗਰੂਰ ਸੀ, ਉਹ ਪਟਿਆਲੇ ਸੀ ਛੋਟੀ, ਵੀ ਉਹ ਸਾਨੂੰ ਕਦੇ ਵੀ ਨਹੀਂ ਬੁਲਾਉਂਦੇ ਸੀਗੇ, ਵੀ ਇਸ ਕਰਕੇ ਬੁਲਾਇਆ ਕਿ ਪਾਪਾ ਜੀ ਨਹੀਂ ਹੈਗੇ, ਹੈ ਨਾ। ਪਰ ਉਹ ਐਕਸੈਪਟ ਕਰਨਾ ਬਹੁਤ ਜ਼ਿਆਦਾ ਔਖਾ ਸੀਗਾ, ਕਿਉਂਕਿ ਜਿਹੜੀ ਸਡਨ ਡੈਥ ਹੁੰਦੀ ਹੈ ਨਾ ਜੀ, ਇਹ ਬਹੁਤ ਜ਼ਿਆਦਾ ਔਖੀ ਹੁੰਦੀ ਹੈ ਟੋਲਰੇਟ ਕਰਨੀ, ਹੈ ਨਾ। ਤੇ ਉਦੋਂ ਤਾਂ ਐਂ ਲੱਗਦਾ ਸੀਗਾ ਵੀ ਹੁਣ ਸਭ ਕੁਝ ਖਤਮ ਹੋ ਗਿਆ, ਹੁਣ ਤਾਂ ਪਤਾ ਨਹੀਂ ਅਸੀਂ ਜੀ ਪਾਵਾਂਗੇ ਨਹੀਂ ਜੀ ਪਾਵਾਂਗੇ, ਪਤਾ ਨਹੀਂ ਕੀ ਬਣੂਗਾ ਸਾਡਾ, ਹਨਾ। ਤੇ ਚਲੋ ਅਸੀਂ ਰਾਤ ਨੂੰ ਪਹੁੰਚੀਆਂ, 9, 9:30 ਹੋ ਗਏ ਸੀਗੇ। ਤੇ ਪਾਪਾ ਜੀ ਨੂੰ ਸਾਰੀ ਰਾਤ ਹਸਪੀਟਲ ਦੇ ਵਿੱਚ ਉੱਥੇ ਹੀ ਰੱਖਿਆ ਗਿਆ। ਤੇ ਉਦੋਂ ਬਾਅਦ ਅਗਲੇ ਦਿਨ 1:30 ਵਜੇ ਪੋਸਟਮਾਰਟਮ ਵਗੈਰਾ ਹੋ ਕੇ ਆਏ, ਡੈੱਡ ਬੋਡੀ ਦਿੱਤੀ। ਬਹੁਤ ਔਖਾ ਸਮਾਂ ਸੀਗਾ ਉਹ, ਅਚਾਨਕ ਬੰਦੇ ਦਾ ਘਰੋਂ ਤੁਰ ਜਾਣਾ, ਚੰਗਾ ਭਲਾ ਘਰੋਂ ਗਿਆ, ਹਨਾ, ਤੇਲ ਲੈ ਕੇ ਗਏ ਸੀ। ਵੈਸੇ ਪਾਪਾ ਜੀ ਕਦੇ ਵੀ ਲੇਟ ਖੇਤ ਨਹੀਂ ਸੀ ਜਾਂਦੇ ਹੁੰਦੇ, ਪਰ ਉਸ ਦਿਨ ਮੇਰੇ ਬ੍ਰਦਰ ਦਾ ਫੋਨ ਆਇਆ ਵੀ ਜੇ ਪਾਪਾ ਜੀ ਤੁਸੀਂ ਖੇਤ ਆਉਂਗੇ ਨਾ ਤੇ ਆਉਂਦੇ ਆਉਂਦੇ ਤੇਲ ਲੈ ਆਇਓ। ਤੇ ਕਹਿੰਦੇ ਮੈਂ ਹੁਣ ਆ ਜਾਂਦਾ, ਹਨਾ। ਉਹ ਜਵਾਬ ਤਾਂ ਉਹ ਦਿੰਦੇ ਨਹੀਂ ਸੀਗੇ, ਵੈਸੇ ਤਾਂ ਉਹਨਾਂ ਨੇ ਜਾਣਾ ਨਹੀਂ ਸੀ। ਬੀਬੀ ਗੁਰਦੁਆਰੇ ਗਈ ਹੋਈ ਸੀ ਤੇ ਪਾਪਾ ਜੀ ਪਿੱਛੋਂ ਤੇਲ ਲੈ ਕੇ ਚਲੇ ਗਏ। ਬੀਬੀ ਚੰਗੇ ਭਲਿਆਂ ਨੂੰ ਘਰੇ ਬੈਠਿਆਂ ਨੂੰ ਛੱਡ ਕੇ ਗਈ ਸੀ। ਤੇ ਜਦੋਂ ਬੀਬੀ ਆਈ ਤੇ ਉਦੋਂ ਗਲੀ ਗਵਾਂਢ ਦੇ ਵਿੱਚ ਬੁੜੀਆਂ ਇਕੱਠੀਆਂ ਜਿਹੀਆਂ ਹੋ ਕੇ ਗੱਲਾਂ ਬਾਤਾਂ ਕਰੀ ਜਾਣ, ਤੇ ਬੀਬੀ ਕਹਿੰਦੀ ਮੈਂ ਤਾਂ ਸੋਚਾਂ ਵੀ ਕੀ ਹੋ ਗਿਆ, ਪਰ ਕਹਿੰਦੀ ਫਿਰ ਮੈਂ ਘਰੇ ਆ ਗਈ। ਘਰੇ ਆਈ ਤੇ ਵਰਿੰਦਰ ਨੂੰ ਪਤਾ ਲੱਗ ਗਿਆ ਸੀਗਾ, ਵਰਿੰਦਰ ਨੂੰ ਚਰਨਜੀਤ ਨੇ ਫੋਨ ਕਰਤਾ ਸੀਗਾ। ਤੇ ਬਸ ਫਿਰ ਘਰੇ ਆ ਕੇ ਤੇ ਬੀਬੀ ਕਹੇ ਕੋਈ ਲਾਈਟ ਨਹੀਂ ਜਗਾਈ, ਨੇਰ ਘੁੱਪ ਕੀਤਾ ਕੁੜੇ, ਹਨਾ, ਐਂ ਕਰੀ ਜਾਵੇ। ਤੇ ਹੌਲੀ ਹੌਲੀ ਚਲੋ ਫਿਰ ਉਹਨਾਂ ਨੇ ਜਦੋਂ ਮਾਸੀ ਜੀ ਉਹਨਾਂ ਨੂੰ ਬਠਿੰਡੇ ਫੋਨ ਕਰਤਾ, ਸਾਨੂੰ ਕਰਤਾ, ਮਾਸੀ ਜੀ ਹੁਣੀ ਜਲਦੀ ਆ ਗਏ। ਫਿਰ ਤਾਂ ਜਦੋਂ ਮਾਸੀ ਜੀ ਹੁਣੀ ਘਰੇ ਚਲੇ ਗਏ ਉਦੋਂ ਬੀਬੀ ਨੂੰ ਪਤਾ ਲੱਗਿਆ, ਹਨਾ। ਬੀਬੀ ਬਹੁਤ ਔਖੀ ਸੰਭਲੀ ਸੀਗੀ।
ਤੇ 3-4 ਮਹੀਨੇ ਬੀਬੀ ਬਹੁਤ ਜ਼ਿਆਦਾ ਅਪਸੈਟ ਰਹੀ ਸੀਗੀ। ਬੀਬੀ ਨੇ ਬੈਠੀ ਨੇ ਨਾ ਐ ਮਤਲਬ ਕਿ ਬਰਾਂਡੇ 'ਚ ਬੈਠੀ ਹੋਣਾ ਤੇ ਗੇਟ ਵੱਲ ਨੂੰ ਦੇਖਦੀ ਰਹਿੰਦੀ ਹੁੰਦੀ ਸੀ ਵੀ ਜਿਵੇਂ ਨਾ ਵੇਟ ਕਰਦੀ ਹੋਵੇ। ਤੇ ਮੈਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਬੀਬੀ ਕੋਲ ਜਾਂਦੀ ਰਹਿੰਦੀ ਹੁੰਦੀ ਸੀ। ਮੈਂ ਇਕੱਲੀ ਡਰਾਈਵ ਕਰਕੇ ਚਲੀ ਜਾਂਦੀ ਸੀਗੀ। ਮੈਨੂੰ ਲੱਗਦਾ ਹਫਤਾ ਨਹੀਂ ਸੀ ਪੈਣ ਦਿੰਦੀ। ਬਹੁਤ ਜ਼ਿਆਦਾ ਮਤਲਬ ਚੱਕਰ ਲਾਏ ਸੀ ਉਦੋਂ ਮੈਂ। ਹਫਤੇ ਕੁ ਬਾਅਦ ਹੀ ਮੈਂ ਚਲੀ ਜਾਣਾ, ਬੀਬੀ ਨੇ ਬਹੁਤ ਅਪਸੈਟ ਹੋਣਾ, ਬੜੀ ਔਖੀ ਬੀਬੀ ਨੂੰ ਸੰਭਾਲਿਆ ਸੀਗਾ ਅਸੀਂ, 3-4 ਮਹੀਨੇ ਲੱਗ ਗਏ ਸੀਗੇ। ਕਿਉਂਕਿ ਜਿਹੜੀ ਇਸ ਤਰ੍ਹਾਂ ਦੀ ਡੈਥ ਹੁੰਦੀ ਹੈ ਨਾ ਜੀ, ਸਡਨ ਡੈਥ, ਉਹ ਬੰਦੇ ਨੂੰ ਸੰਭਲਣ ਨਹੀਂ ਦਿੰਦੀ ਹੈਗੀ ਛੇਤੀ। ਬਹੁਤ ਉਹਨੂੰ ਔਖਾ ਲੱਗਦਾ, ਉਹ ਐਕਸੈਪਟ ਨਹੀਂ ਕਰ ਪਾਉਂਦਾ ਕਿ ਹੁਣ ਬੰਦਾ ਹੈਗਾ ਸੀ ਤੇ ਹੁਣ ਹੀ ਨਹੀਂ ਹੈਗਾ, ਮੈਂ ਚੰਗੇ ਭਲੇ ਛੱਡ ਕੇ ਗਈ ਸੀਗੀ ਤੇ ਵੀ ਹੁਣ ਹੀ ਨਹੀਂ ਹੈਗੀ, ਉਹ ਯਕੀਨ ਨਹੀਂ ਕਰ ਪਾਉਂਦਾ ਹੈਗਾ। ਪਰ ਨਾ ਹੁਣ ਮੈਨੂੰ ਵੈਸੇ ਤਾਂ ਮੈਨੂੰ ਐਂ ਲੱਗਦਾ ਹੁੰਦਾ ਚਲੋ ਪਾਪਾ ਜੀ ਦੀ ਏਜ ਤਾਂ ਬਹੁਤ ਸੀਗੀ, ਪਾਪਾ ਜੀ 80 ਸਾਲ ਦੇ ਸੀਗੇ। ਉਹ ਨਾ ਕਦੇ ਵੀ ਬਜ਼ੁਰਗ ਖੋਣਾ ਚੰਗਾ ਨਹੀਂ ਸੀ ਸਮਝਦੇ, ਉਹਨਾਂ ਨੂੰ ਵਧੀਆ ਨਹੀਂ ਸੀ ਲੱਗਦਾ ਹੁੰਦਾ ਹਨਾ। ਤੇ ਕਹਿੰਦੇ ਲੈ ਮੈਂ ਇੱਕ ਬੁੜਾ, ਮੈਂ ਤਾਂ ਚੁੱਪ ਰਹਿਣਾ, ਐ ਮਜ਼ਾਕ ਕਰਨ ਲੱਗ ਜਾਂਦੇ ਸੀ। ਤੇ ਵੈਸੇ ਤਾਂ ਮੈਨੂੰ ਲੱਗਦਾ ਹੁੰਦਾ ਵੀ ਚਲੋ ਕੋਈ ਗੱਲ ਨਹੀਂ, ਆਦੇਸ਼ ਦੇ ਪਾਪਾ ਜਦੋਂ ਗਏ ਨੇ ਹਨਾ, ਉਦੋਂ ਮੈਨੂੰ ਲੱਗਦਾ ਹੁੰਦਾ ਸੀਗਾ ਵੀ ਚਲੋ ਪਾਪਾ ਜੀ ਤਾਂ ਸਾਰਾ ਕੁਛ ਆਪਦਾ ਕਰਕੇ ਗਏ ਨੇ ਤੇ ਇੰਨੀ ਉਮਰ ਲੈ ਕੇ ਗਏ ਨੇ, ਆਦੇਸ਼ ਦੇ ਪਾਪਾ ਤਾਂ ਕੁਛ ਵੀ ਨਹੀਂ ਦੇਖ ਕੇ ਗਏ ਹਨਾ, ਤੇ ਆਪਦੀਆਂ ਖੁਸ਼ੀਆਂ ਤਾਂ ਨਾਲ ਲਈ ਗਏ, ਉਹ ਸਾਡੀਆਂ ਵੀ ਲੈ ਗਏ ਨੇ ਨਾਲ। ਪਰ ਮੈਨੂੰ ਬਸ ਇੰਨਾ ਜ਼ਰੂਰ ਹੁੰਦਾ ਵੀ ਜੇ ਪਾਪਾ ਜੀ ਹੁੰਦੇ ਤਾਂ ਉਹਨਾਂ ਦੀ ਸਪੋਰਟ ਮੈਨੂੰ ਕੁਛ ਹੋਰ ਹੋਣੀ ਸੀ। ਸਾਡੇ ਪਾਪਾ ਜੀ ਵੀ ਬੋਲਡ ਬਹੁਤ ਜ਼ਿਆਦਾ ਸੀਗੇ ਤੇ ਉਹ ਕਦੇ ਨੈਗੇਟਿਵ ਨਹੀਂ ਸੀ ਹੁੰਦੇ। ਸ਼ਾਇਦ ਇਹ ਪੋਜ਼ੀਟਿਵਿਟੀ ਵੀ ਸਾਨੂੰ ਉਹਨਾਂ ਤੋਂ ਹੀ ਮਿਲੀ ਹੈਗੀ ਹੈ, ਪਾਪਾ ਜੀ ਤੋਂ ਹੀ ਮਿਲੀ ਹੈ ਉਹ ਪੋਜ਼ੀਟਿਵਿਟੀ ਵੀ ਸਾਨੂੰ। ਕਿ ਮੈਂ ਵੀ ਬਹੁਤ ਜ਼ਿਆਦਾ ਪੋਜ਼ੀਟਿਵ ਰਹਿੰਦੀ ਹਾਂ, ਮੈਂ ਕਦੀ ਨੈਗੇਟਿਵ ਛੇਤੀ ਹੁੰਦੀ ਨਹੀਂ ਹੈਗੀ ਹੈ ਨਾ। ਪਰ ਮੈਨੂੰ ਐਂ ਜ਼ਰੂਰ ਲੱਗਦਾ ਹੁੰਦਾ ਵੀ ਜੇ ਉਹ ਹੁੰਦੇ ਤਾਂ ਫਿਰ ਵੀ ਗੱਲ ਕੁਛ ਹੋਰ ਹੋਣੀ ਸੀਗੀ ਹੈ ਨਾ। ਸ਼ਾਇਦ ਜਿਹੜਾ ਇਹ ਦੁੱਖ ਹੈ ਮੇਰਾ, ਉਹ ਮੇਰਾ ਹੋਰ ਵੀ ਘੱਟ ਜਾਂਦਾ ਹੈ ਨਾ, ਕਿਉਂਕਿ ਉਹ ਬਹੁਤ ਹੌਸਲੇ ਵਾਲੇ ਸੀਗੇ, ਬਹੁਤ ਹਿੰਮਤ ਵਾਲੇ ਸੀ। ਉਹਨਾਂ ਨੇ ਤਾਂ ਮੈਨੂੰ ਹੋਰ ਵੀ ਹੌਸਲਾ ਦੇ ਕੇ ਰੱਖਣਾ ਸੀਗਾ। ਪੁੱਤਾਂ ਵਾਂਗੂ ਸਮਝਦੇ ਹੁੰਦੇ ਸੀ ਉਹ ਸਾਨੂੰ, ਜਮਾਂ ਕਦੇ ਹੀ ਸਾਡੇ ਭਰਾਵਾਂ ਤੋਂ ਸਾਨੂੰ ਘੱਟ ਨਹੀਂ ਸੀ ਰੱਖਿਆ ਉਹਨਾਂ ਨੇ। ਬਹੁਤ ਵਧੀਆ ਇਨਸਾਨ ਸੀ। ਪਤਾ ਨਹੀਂ ਹੁਣ ਉਹ ਕਿਹੜੇ ਜਨਮ ਦੇ ਵਿੱਚ ਮਿਲਣਗੇ ਸਾਨੂੰ ਉਹੋ ਜਿਹੇ ਫਾਦਰ, ਜਿਹੋ ਜਿਹੇ ਸਾਡੇ ਫਾਦਰ ਸੀਗੇ। ਵੈਸੇ ਤਾਂ ਫਾਦਰ ਸਾਰਿਆਂ ਨੂੰ ਆਪਣੇ ਵਧੀਆ ਲੱਗਦੇ ਹੁੰਦੇ ਆ ਹਨਾ, ਤੇ ਪਰ ਆਪਾਂ ਆਪਣੇ ਆਪਣਿਆਂ ਦੀ ਗੱਲ ਕਰ ਸਕਦੇ ਹਾਂ। ਤੇ ਹੁਣ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਕਿਹੜੇ ਯੁੱਗ ਦੇ ਵਿੱਚ ਕਦੇ ਸਾਨੂੰ ਉਹੋ ਜਿਹੇ ਫਾਦਰ ਮਿਲਣਗੇ। ਅਸੀਂ ਬਹੁਤ ਲੱਕੀ ਸੀਗੇ। ਤੇ ਮੈਨੂੰ ਐਂ ਵੀ ਲੱਗਦਾ ਹੁੰਦਾ ਵੀ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਮੈਨੂੰ ਆਦੇਸ਼ ਦੇ ਪਾਪਾ ਫੇਰ ਕਦੇ ਮਿਲਣਗੇ। ਵੈਸੇ ਤਾਂ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਦੀ, ਪਰ ਅੱਜ ਦਿਨ ਹੀ ਇਹੋ ਜਿਹਾ ਨਾ, ਅੱਜ ਫਿਰ ਮੇਰਾ ਮਨ ਬਹੁਤ ਜ਼ਿਆਦਾ ਮਤਲਬ ਉਦਾਸ ਹੋ ਰਿਹਾ, ਕਾਫੀ ਜ਼ਿਆਦਾ ਉਦਾਸ ਹੋ ਰਿਹਾ। ਬੀਬੀ ਆ ਰਹੀ ਹੈ ਹੁਣ। ਇੱਕ ਦੁੱਖ ਦੇ ਨਾਲ ਨਾ ਫਿਰ ਦੂਜਾ ਵੀ ਨਾਲ ਯਾਦ ਆਉਣ ਲੱਗ ਜਾਂਦਾ।
ਚਲੋ ਠੀਕ ਹੈ ਜੀ, ਜ਼ਿੰਦਗੀ ਹੈ, ਦੁੱਖ ਸੁੱਖ ਚੱਲਦੇ ਰਹਿਣੇ ਨੇ। ਕੌਣ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਫੀ ਗੱਲਾਂ ਹੋ ਗਈਆਂ ਮੇਰਾ ਖਿਆਲ ਹੈ, ਹਨਾ? ਤੇ ਹੁਣ ਫਿਰ ਆਪਾਂ ਵਲੌਗ the and ਇੱਥੇ ਹੀ ਕਰਦੇ ਹਾਂ। ਫਿਰ ਮਿਲਾਂਗੇ ਕੋਈ ਹੋਰ ਨਵਾਂ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।